ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਾਡੇ YouTube channel ਦੇ ਵਿੱਚ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕੀਤਾ ਹੈ ਤਾਂ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਅੱਜ ਦੀ ਸਾਡੀ ਜੋ ਕਹਾਣੀ ਹੈ, ਉਹ ਹੈਗੀ ਜੀ ਗੋਲੀਆਂ ਹੀ ਗੋਲੀਆਂ, ਜੋ ਕਿ ਕੇ.ਐਲ. ਗਰਗ ਦੀ ਲਿਖੀ ਹੋਈ ਹੈ। ਜ਼ਿਆਦਾ ਟਾਈਮ ਨਾ ਵੇਸਟ ਕਰਦੇ ਹੋਏ ਅਸੀਂ ਆਪਣੀ ਕਹਾਣੀ ਨੂੰ ਸਟਾਰਟ ਕਰਦੇ ਹਾਂ। ਮੈਦਾਨੇ ਜੰਗ ਵਿੱਚ ਗੋਲੀ ਲੱਗਣ ਵਾਲੇ ਨੂੰ ਸ਼ਹੀਦ ਕਿਹਾ ਜਾਂਦਾ ਹੈ। ਡਾਕਟਰ ਦੀ ਗੋਲੀ ਲੱਗਣ ਵਾਲੇ ਨੂੰ ਮਰੀਜ਼ ਕਿਹਾ ਜਾਂਦਾ ਹੈ। ਮਰੀਜ਼ ਦਾ ਰੁਤਬਾ ਤੇ ਸ਼ਖਸੀਅਤ ਗੋਲੀਆਂ ਲੱਗਣ ਦੀ ਰਫ਼ਤਾਰ ਮੁਤਾਬਿਕ ਵਾਧਾ ਘਟਦਾ ਰਹਿੰਦਾ ਹੈ। ਇੱਕ ਗੋਲੀ ਵਾਲੇ ਨੂੰ ਹਲਕਾ ਫੁਲਕਾ ਮਰੀਜ਼ ਸਮਝਿਆ ਜਾਂਦਾ ਹੈ। ਦੋ ਗੋਲੀਆਂ ਵਾਲਾ ਛੋਟਾ ਮਰੀਜ਼ ਕਹਾਉਂਦਾ ਹੈ। ਮੁੱਠੀ ਭਰ ਭਰ ਗੋਲੀਆਂ ਲੱਗਣ ਵਾਲਾ ਮਹਾ ਮਰੀਜ਼ ਜਾਂ ਵੱਡੇ ਮਰੀਜ਼ ਦਾ ਦਰਜਾ ਪ੍ਰਾਪਤ ਕਰ ਜਾਂਦਾ ਹੈ। ਦੂਸਰੀ ਕਿਸਮ ਦੀਆਂ ਗੋਲੀਆਂ ਹਸਪਤਾਲ ਜਾਂ ਡਾਕਟਰ ਦੇ ਕਲੀਨਿਕ ਵਿੱਚ ਲੱਗਦੀਆਂ ਹਨ। ਇਸੇ ਤਰ੍ਹਾਂ ਬਾਬੂ ਪਿੱਟ ਸਿਆਪਾ ਜੀ ਨੂੰ ਪਹਿਲੀ ਗੋਲੀ ਲੱਗੀ ਤਾਂ ਉਹ ਚੀਖੇ, ਚਿਲਾਏ ਤੇ ਤੜਫੇ। ਚੀਖਦੇ ਹੋਏ ਕਹਿਣ ਲੱਗੇ, "ਓਏ, ਸਾਨੂੰ ਮਾਤੜਾਂ ਨੂੰ ਤਾਂ ਐਸਪਰੋ ਐਨਾਸੀਨ ਦਾ ਪਤਾ ਹੀ ਨਹੀਂ ਸੀ। ਹੁਣ ਇਹ ਨਵੀਓਂ ਗੋਲੀ ਆ ਗਈ ਆ।" "ਗੋਲੀ ਕਿੱਥੇ ਲੱਗੀ ਆ ਬਾਬੂ?" ਇੱਕ ਮਿੱਤਰ ਨੇ ਸੁਭਾਵਿਕ ਪੁੱਛ ਲਿਆ। "ਗੋਲੀ ਲੱਗਦੀ ਏ?" "ਬੱਸ ਹੋਰ ਕੀ।" "ਫੇਰ ਵੀ ਕਿਤੇ ਤਾਂ ਲੱਗੀ ਏ ਹੋਵੇਗੀ ਗੋਲੀ, ਦਿਸਦੀ ਤਾਂ ਨਹੀਂ ਕਿਤੇ ਲੱਗੀ ਹੋਈ।" ਮਿੱਤਰ ਨੇ ਫੇਰ ਆਖਿਆ। "ਬੱਸ ਲੱਗ ਗਈ ਐ ਗੋਲੀ, ਹੁਣ ਖੈਰ ਨਹੀਂ, ਹੁਣ ਨਹੀਂ ਕੁਝ ਬਣਨਾ। ਉਹ ਤਾਂ ਕਹਿੰਦਾ ਸੀ ਬਾਬੂ ਜੀ, ਜਦ ਤੱਕ ਜੀਓਗੇ ਗੋਲੀ ਖਾਣੀ ਪੈਣੀ ਆ, ਸਰੀਰ ਛੁੱਟ ਜਾਊ, ਗੋਲੀ ਨਹੀਂ ਛੁੱਟ ਸਕਦੀ। ਕਿਤੇ ਲਹੂ ਨਹੀਂ ਵਗਿਆ, ਕਿਤੇ ਝਰੀਟ ਤੱਕ ਨਹੀਂ ਪਈ, ਤੁਸੀਂ ਤਾਂ ਐਵੇਂ ਘਬਰਾਏ ਪਏ ਹੋ।" ਮਿੱਤਰ ਨੇ ਫੇਰ ਆਖਿਆ ਤੇ ਬਾਬੂ ਨੇ ਅੱਗੋਂ ਜਵਾਬ ਦਿੱਤਾ, "ਓਏ, ਇਹ ਉਹ ਗੋਲੀ ਨਹੀਂ, ਡਾਕਟਰ ਵਾਲੀ ਗੋਲੀ ਐ। ਮੈਦਾਨੇ ਜੰਗ ਵਾਲੀ ਗੋਲੀ ਹੁੰਦੀ ਤਾਂ ਹੁਣ ਤੱਕ ਕੋਡੀ ਚਿੱਤ ਨਾ ਹੋਈ ਹੁੰਦੀ। ਉਹ ਗੋਲੀ ਮਾਰਦੀ ਐ, ਇਹ ਜਲਾਉਂਦੀ ਐ।" ਬਾਬੂ ਪਿੱਟ ਸਿਆਪਾ ਜੀ ਨੇ ਦੱਸਿਆ। "ਜਾਨ ਨਾਲ ਜਹਾਨ ਐ, ਜੇ ਇਹ ਗੋਲੀ ਜਿਉਂਦਾ ਰੱਖਦੀ ਐ ਤਾਂ ਫੇਰ ਤੁਹਾਨੂੰ ਕਾਹਦੀ ਚਿੰਤਾ ਐ ਬਾਬੂ ਜੀ?" ਇੱਕ ਪਹੁੰਚੇ ਹੋਏ ਸਾਧ ਦੀ ਛਾਤੀ ਉੱਤੇ ਇੱਕ ਵਾਰ ਇੱਕ ਚੂਹਾ ਲੰਘ ਗਿਆ। ਸਾਧ ਨੇ ਬਹੁਤ ਰੌਲਾ ਪਾਇਆ, ਬਹੁਤ ਪਿੱਟ ਸਿਆਪਾ ਕੀਤਾ। ਚੇਲਿਆਂ ਨੇ ਸਹਿਜ ਭਾਉ ਹੀ ਆਖਿਆ ਕਿ ਗੁਰੂ ਜੀ, ਚੂਹਾ ਹੀ ਲੰਘਿਆ ਹੈ, ਹਾਥੀ ਤਾਂ ਨਹੀਂ ਲੰਘ ਗਿਆ। ਸਾਧੂ ਹੋ ਕੇ ਇੰਨਾ ਹੋ-ਹੌਲਾ ਕਿਉਂ ਮਚਾ ਰਹੇ ਹੋ? ਸਾਧੂ ਕਹਿਣ ਲੱਗਾ, "ਮੈਂ ਇਸ ਚੂਹੇ ਤੋਂ ਨਹੀਂ ਡਰਦਾ, ਬਾਕੀਆਂ ਤੋਂ ਡਰਦਾ ਹਾਂ। ਹੁਣ ਹਰ ਚੂਹਾ ਸਾਡੀ ਛਾਤੀ ਤੋਂ ਹੀ ਲੰਘਿਆ ਕਰੇਗਾ। ਸਾਡੀ ਛਾਤੀ ਤਾਂ ਚੂਹਿਆਂ ਨੇ ਜੀਟੀ ਰੋਡ ਬਣਾ ਛੱਡਣੀ ਏ।
ਅਸੀਂ ਇੱਕ ਗੋਲੀ ਲੱਗਣ ਤੋਂ ਨਹੀਂ ਡਰਦੇ। ਘਬਰਾਹਟ ਤਾਂ ਇਹ ਹੈ ਕਿ ਅੱਜ ਇੱਕ ਲੱਗੀ ਏ, ਕੱਲ੍ਹ ਨੂੰ ਦੋ ਲੱਗਣਗੀਆਂ, ਪਰਸੋਂ ਤਿੰਨ ਤੇ ਚੌਥ ਨੂੰ ਚਾਰ ਲੱਗਣਗੀਆਂ। ਮਹੀਨੇ 20 ਦਿਨਾਂ ਵਿੱਚ ਗੋਲੀਆਂ ਲੱਗਣ ਦੀ ਮਾਤਰਾ ਤੇ ਗਿਣਤੀ ਮੁੱਠੀਆਂ ਭਰ ਭਰ ਖਾਣ ਤੱਕ ਜਾ ਪਹੁੰਚਣੀ ਹੈ। ਇਹ ਤਾਂ ਢੀਠ ਵਾਂਗ ਹੁੰਦੀਆਂ ਹਨ, ਇੱਕ ਵਾਰ ਪਿੱਛੇ ਪੈ ਜਾਣ, ਮੁੜ ਮਗਰੋਂ ਨਹੀਂ ਲੱਥਦੀਆਂ। ਬਾਬੂ ਪਿੱਟ ਸਿਆਪਾ ਜੀ ਨੇ ਮੇਮਣੇ ਵਰਗੀ ਮਾਸੂਮ ਸ਼ਕਲ ਬਣਾ ਕੇ ਆਖਿਆ। ਉਹਨਾਂ ਕੋਲ ਖਲੋਤੇ ਜਾਨੂਆਂ ਨੇ ਸਹਿਮਤੀ ਪ੍ਰਗਟਾਈ ਤੇ ਬਾਬੂ ਪਿੱਟ ਸਿਆਪਾ ਨੂੰ ਦਿਲੀ ਹਮਦਰਦੀ ਵੀ ਪੇਸ਼ ਕੀਤੀ। ਪਰ ਉਹਨਾਂ ਦੇ ਆਪਣੇ ਹੀ ਦੁੱਖ ਦਰਦ ਸਨ। ਮੈਨੂੰ ਦੋ ਗੋਲੀਆਂ ਲੱਗੀਆਂ ਹੋਈਆਂ ਨੇ, ਇੱਕ ਨੇ ਆਖਿਆ। ਮੈਨੂੰ ਚਾਰ, ਇੱਕ ਹੋਰ ਨੇ ਆਖਿਆ। ਮੈਨੂੰ ਤਾਂ ਅੱਠ ਲੱਗੀਆਂ ਹੋਈਆਂ ਨੇ। ਤੀਸਰੇ ਨੇ ਵੀ ਕਹਿ ਦਿੱਤਾ, ਯਾਰ ਸਾਨੂੰ ਲੱਗੀਆਂ ਗੋਲੀਆਂ ਦੀ ਤਾਂ ਕੋਈ ਗਿਣਤੀ ਹੀ ਨਹੀਂ। ਜਿਉਂ ਸਵੇਰੇ ਨਰਨੇ ਕਾਲਜੇ ਖਾਣ ਲੱਗਦੇ ਹਾਂ, ਖਾਂਦਿਆਂ ਖਾਂਦਿਆਂ ਰਾਤ ਪੈ ਜਾਂਦੀ ਹੈ। ਤੁਸੀਂ ਇੱਕ ਦੋ ਗੋਲੀਆਂ ਅਜਿਹੀਆਂ ਲੱਗ ਜਾਣ 'ਤੇ ਹੀ ਘਬਰਾਏ ਪਏ ਹੋ। ਅੱਜ ਕੱਲ੍ਹ ਜਦੋਂ ਵੀ ਦੋ ਮਿੱਤਰ ਮਿਲਦੇ ਹਨ, ਰਾਜੀ ਖੁਸ਼ੀ ਪੁੱਛਣ ਦੀ ਥਾਂ ਇਹੋ ਤੇ ਇੱਦਾਂ ਹੀ ਪੁੱਛਦੇ ਹਨ, ਗੋਲੀ ਲੱਗੀ ਕੋਈ? ਕਿੰਨੀਆਂ ਗੋਲੀਆਂ ਲੱਗੀਆਂ? ਯਾਰ ਹੁਣ ਤਾਂ ਗੋਲੀਆਂ ਦੇ ਸਿਰ 'ਤੇ ਹੀ ਆਂ। ਬਸ ਇੱਦਾਂ ਹੀ ਚੱਲੀ ਜਾਵੇ ਤਾਂ ਗਨੀਮਤ ਸਮਝੋ। ਗੋਲੀਆਂ ਖਾ ਕੇ ਵੀ ਗੁਜ਼ਾਰਾ ਹੋਈ ਜਾਵੇ ਤਾਂ ਜੱਗ ਜਿੱਤਿਆ ਸਮਝੋ। ਚਲੋ ਗੋਲੀਆਂ ਜਿੰਨੀਆਂ ਮਰਜ਼ੀ ਲੱਗ ਜਾਣ, ਬਸ ਯਾਰ ਜਿਉਂਦੇ ਰਹੀਏ। ਗੋਲੀਆਂ ਦੇ ਪੱਜ ਹੀ ਸਹੀ, ਮਿੱਤਰ ਨੇ ਕਹਿ ਦਿੱਤਾ ਸੀ। ਇੱਕ ਬੰਦਾ ਬਹੁਤ ਹੀ ਸ਼ਾਨ ਨਾਲ ਕਹਿਣ ਲੱਗਾ, ਮੈਂ ਮੁੱਠੀਆਂ ਭਰ ਕੇ ਗੋਲੀਆਂ ਖਾਂਦਾ ਹਾਂ। 10 ਗੋਲੀਆਂ ਤਾਂ ਨਾਸ਼ਤੇ ਤੋਂ ਪਹਿਲਾਂ ਦੀਆਂ ਹੀ ਆ। ਇਹ ਸੁਣਨ ਵਾਲੇ ਉਸ ਮਹਾਂਪੁਰਸ਼ ਦੀ ਗੱਲ ਤੋਂ ਬਹੁਤ ਪ੍ਰਭਾਵਿਤ ਹੁੰਦੇ ਹਨ। ਕਈ ਤਾਂ ਉਹਨਾਂ ਨੂੰ ਇਸ ਯੁੱਗ ਦਾ ਹੀਰੋ ਹੀ ਸਮਝਣ ਲੱਗ ਜਾਂਦੇ ਹਨ। ਜੇ ਕੋਈ ਇਹ ਕਹੇ, ਸਾਨੂੰ ਇੱਕ ਵੀ ਗੋਲੀ ਨਹੀਂ ਲੱਗੀ, ਗੋਲੀ ਤਾਂ ਸਾਡੇ ਨੇੜੇ ਤੇੜੇ ਨਹੀਂ ਆ, ਸੁਣਨ ਵਾਲੇ ਅਜਿਹੇ ਬੰਦੇ ਨੂੰ ਝੂਠਾ ਹੀ ਨਹੀਂ, ਮਹਾਂ ਝੂਠ ਸਮਝ ਕੇ ਉਸ ਨੂੰ ਅਣਗੌਲਿਆ ਕਰ ਦਿੰਦੇ ਹਨ। ਕਹਿ ਵੀ ਦਿੰਦੇ ਹਨ, ਐਵੇਂ ਝੂਠ ਮਾਰੀ ਜਾਂਦਾ, ਗੋਲੀ ਲੱਗੇ ਬਿਨਾਂ ਕੋਈ ਰਹਿ ਸਕਦਾ ਭਲਾ ਇਸ ਜ਼ਮਾਨੇ 'ਚ? ਲੱਗੀਆਂ ਗੋਲੀਆਂ ਬਾਰੇ ਦੱਸਣਾ ਇੱਕ ਤਰ੍ਹਾਂ ਨਾਲ ਫੈਸ਼ਨ ਹੀ ਹੋ ਗਿਆ ਹੈ। ਇਸ ਨੂੰ ਸਮਾਜਿਕ ਮਾਣ ਇੱਜ਼ਤ ਵੀ ਸਮਝਿਆ ਜਾਣ ਲੱਗਿਆ ਹੈ। ਦੱਸਣ ਵਾਲਾ ਬੜੀ ਠੁੱਕ ਨਾਲ 56 ਇੰਚ ਤੱਕ ਦੀ ਛਾਤੀ ਚੌੜੀ ਕਰਕੇ ਦੱਸਦਾ ਹੈ, ਸਾਨੂੰ 50 ਗੋਲੀਆਂ ਲੱਗੀਆਂ ਹੋਈਆਂ ਨੇ, ਤਾਂ ਲੋਕ ਬਹੁਤ ਹੀ ਫ਼ਖ਼ਰ ਨਾਲ ਸਿਰ ਉੱਚਾ ਕਰਕੇ ਬੜੀ ਈਰਖਾ ਨਾਲ ਅਜਿਹੇ ਬੰਦੇ ਵੱਲ ਦੇਖਣ ਲੱਗ ਜਾਂਦੇ ਹਨ।
ਮਨ ਹੀ ਮਨ ਸੋਚਦੇ ਨੇ, ਇਹ ਤਾਂ ਯਾਰ ਬਾਜੀ ਮਾਰ ਗਿਆ। ਗੋਲੀਆਂ ਲੱਗਣ ਦੇ ਮਾਮਲੇ ਵਿੱਚ ਅਸੀਂ ਰਹਿ ਗਏ ਫਾਡੀ ਤੇ ਫਾਡੀ। ਸਮਾਂ ਆਉਣ ਹੀ ਵਾਲਾ ਹੈ ਜਦੋਂ ਅਜਿਹੀਆਂ ਗੋਲੀਆਂ ਲੱਗਣ ਵਾਲੇ ਲੋਕ ਜ਼ਿਲ੍ਹਾ ਪੱਧਰੀ, ਸਟੇਟ ਪੱਧਰੀ ਅਤੇ ਰਾਸ਼ਟਰੀ ਤੇ ਅੰਤਰਰਾਸ਼ਟਰੀ ਰਿਕਾਰਡ ਬਣਾਇਆ ਕਰਨਗੇ। ਅਜਿਹੇ ਕਿਸੇ ਭੱਦਰ ਪੁਰਸ਼ ਦਾ ਨਾਂ ਗਿਨੀ ਜਾਂ Limca Book of World Record ਵਿੱਚ ਬੜੇ ਹੀ ਸਨਮਾਨ ਨਾਲ ਲਿਖਿਆ ਜਾਵੇਗਾ। ਇੱਕ ਮਰੀਜ਼ ਆਪਣੀਆਂ ਬਿਮਾਰੀਆਂ ਡਾਕਟਰ ਨੂੰ ਦੱਸਦਾ ਗਿਆ। ਡਾਕਟਰ ਪਰਚੀ 'ਤੇ ਗੋਲੀਆਂ ਦਰ ਗੋਲੀਆਂ ਲਿਖਦਾ ਗਿਆ। ਆਖਰ ਅੱਕ ਕੇ ਕਹਿਣ ਲੱਗਾ, "ਮਰੀਜ਼ ਸਾਹਿਬ, ਲਿਖਦਿਆਂ ਲਿਖਦਿਆਂ ਮੇਰਾ ਤਾਂ ਹੱਥ ਥੱਕ ਗਿਆ ਹੈ।" ਮਰੀਜ਼ ਮਾਸੂਮ ਜਿਹਾ ਚਿਹਰਾ ਬਣਾ ਕੇ ਕਹਿਣ ਲੱਗਿਆ, "ਸਰ, ਤੁਸੀਂ ਤਾਂ ਲਿਖਦੇ ਲਿਖਦੇ ਥੱਕ ਗਏ ਹੋ। ਤੁਸੀਂ ਤਾਂ ਇੱਕ ਵਾਰ ਥੱਕੋਗੇ, ਸਾਡਾ ਕੀ ਬਣੂ, ਜਿਨ੍ਹਾਂ ਨੇ ਇਹ ਸਾਰੀਆਂ ਗੋਲੀਆਂ ਪਾਪੀ ਪੇਟ ਵਿੱਚ ਪਾਉਣੀਆਂ ਨੇ? ਗੋਲੀਆਂ ਹੁਣ ਸਾਡੀ ਜਿੰਦ ਹਨ, ਜਾਨ ਹਨ। ਜਿਨ੍ਹਾਂ ਦੀ ਜਾਨ ਤੋਤੇ ਵਿੱਚ ਹੈ, ਮਰੀਜ਼ ਦੀ ਗੋਲੀ ਵਿੱਚ ਹੈ।" ਇਹ ਸੀ ਸਾਡੀ ਅੱਜ ਦੀ ਕਹਾਣੀ। ਜੇਕਰ ਤੁਹਾਨੂੰ ਸਾਡੀ ਅੱਜ ਦੀ ਸਟੋਰੀ ਗੋਲੀਆਂ ਹੀ ਗੋਲੀਆਂ ਵਧੀਆ ਲੱਗੀਆਂ ਹੋਣ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ। ਧੰਨਵਾਦ।